ਅੱਜ ਦੀ ਬਹੁਤ ਵੱਡੀ ਖਬਰ, ਮੁੱਖ ਮੰਤਰੀ ਮਾਨ ਦੀ ਵੀਡੀਓ ਨਿਕਲੀ ਸੱਚੀ, ਜਥੇਦਾਰ ਨਾਲ ਹੋਈ ਗੁਪਤ ਮੀਟਿੰਗ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਕਹਿੰਦੇ ਕਿ ਜਦੋਂ ਬਰਨਾਲੇ ਨੂੰ ਥੰਮਲੇ ਦੇ ਨਾਲ ਬੰਨ੍ਹ ਕੇ ਕੋੜੇ ਮਾਰੇ ਗਏ ਸੀ, ਕੀ ਭਗਵੰਤ ਮਾਨ ਨੂੰ ਜਥੇਦਾਰ ਤਾਂ ਬੁਲਾ ਰਿਹਾ ਕਿ ਉਹ ਹੀ ਸਜ਼ਾ ਦੇਊਗਾ?
ਤੇ ਭਗਵੰਤ ਮਾਨ ਕਿਹੜਾ ਨੇੜਿਓਂ ਲੱਗਦਾ, ਫੜ ਕੇ ਉਹਨੂੰ ਥੰਮਲੇ ਨਾਲ ਬੰਨ੍ਹ ਕੇ ਉਹਦੇ ਕੋੜੇ ਮਾਰਨ, ਜਥੇਦਾਰ ਉਹਦੇ ਮਾਰੇ, ਅਸੀਂ ਨਾਲ ਆ। ਜੇ ਕੋਈ ਗੁਰੂ ਸਾਹਿਬ ਦੇ ਫੋਟੋ ਤੇ ਬੇਅਦਬੀ ਕਰੂਗਾ, ਫਿਰ ਇਹ ਨੇੜਿਓਂ ਕੋਈ ਵੀ ਨਹੀਂ ਲੱਗਦਾ ਹੈਗਾ। ਕਿੰਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਠੇ ਨੇ ਉਹਦੀ ਸਟੇਜ ਤੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਅੱਜ ਉਹਨਾਂ ਦੀ ਰੈਲੀ 'ਚ ਗਏ ਨੇ, ਜਿਹੜੇ ਉਹਨਾਂ ਨਾਲ ਤੁਰਦੇ ਨੇ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਨਾ ਟੇਕਿਓ। ਇੱਥੇ ਤਾਂ ਜਿਹੜੇ ਲਾਲਚੀ ਬੰਦੇ ਨੇ, ਬੋਤਲ ਦੇ ਪਿਆਕੜ ਨੇ, ਉਹ ਅੱਧੇ ਦਿਹਾੜੀਦਾਰ ਇਕੱਠੇ ਕਰਕੇ ਲਿਆਂਦੇ ਹੋਣੇ ਇਹਨਾਂ ਨੇ ਬੱਸਾਂ ਭਰ ਭਰ ਕੇ। ਪੰਥਕ ਬੰਦੇ ਨਹੀਂ ਆਉਂਦੇ ਇਹਨਾਂ ਕੋਲੇ, ਅੱਧੇ ਤਾਂ ਭਈਏ ਹੋਣਗੇ, ਉਹਨਾਂ ਜਾ ਕੇ ਦੇਖ ਲਓ।
ਇੱਥੇ ਉਹ ਤਾਂ ਕਹਿੰਦੇ ਕਿ ਵੱਡਾ ਅਸੀਂ ਤਾਂ ਸ਼ਕਤੀ ਪ੍ਰਦਰਸ਼ਨ ਕਰਤਾ, ਤੁਸੀਂ ਵੇਖ ਰਹੇ ਹੋਗੇ ਤਸਵੀਰਾਂ, ਤੁਹਾਡੇ ਵੀ ਮੋਬਾਈਲਾਂ 'ਚ ਆ ਗਈਆਂ ਹੋਣਗੀਆਂ, ਕਹਿੰਦੇ ਕਿ ਬੜਾ ਵੱਡਾ ਇਕੱਠ ਹੋ ਗਿਆ, ਸ਼ਕਤੀ ਪ੍ਰਦਰਸ਼ਨ, ਸਰਕਾਰ ਸਾਡੀ ਵੱਟ ਤੇ ਪਈ।
ਇਹਨਾਂ ਨੇ ਬੇਅਦਬੀਆਂ ਕਰਾਈਆਂ, ਹੁਣ ਵੀ ਇਹਨਾਂ ਦੇ ਝੰਡੇ ਮਗਰ ਚੱਕੀ ਫਿਰਦੇ ਨੇ। ਉਹੀ
ਜਾਣ ਕਿੱਥੇ ਹੁਣ ਇਹਦੇ ਤੇ ਬੇਅਦਬੀ ਦਾ ਇਲਜ਼ਾਮ ਲੱਗ ਗਿਆ, ਕਾਂਗਰਸ ਤੇ ਦਰਬਾਰ ਸਾਹਿਬ ਤੇ ਅਟੈਕ ਕਰਨ ਦਾ ਇਲਜ਼ਾਮ। ਹਾਂਜੀ,
ਇਲਜ਼ਾਮ ਨਹੀਂ, ਇਲਜ਼ਾਮ ਕੌਣ ਕਹਿਣ ਲੱਗਿਆ? ਇਹ ਤਾਂ ਅਪਰਾਧੀ ਆ ਮੰਨਿਆ, ਤੁਸੀਂ ਇਲਜ਼ਾਮ ਦੀ ਗੱਲ ਕਰਦੇ ਹੋ। ਜਿਹੜਾ ਜਥੇਦਾਰ ਆ ਉਹ ਬਾਦਲਾਂ ਦਾ ਬਣਾਇਆ ਹੋਇਆ, ਉਹ ਵੀ ਬਾਦਲਾਂ ਦੀ ਗੱਲ ਕਰਦਾ। ਸ਼੍ਰੋਮਣੀ ਕਮੇਟੀ ਵੀ ਰੱਜ ਕੇ ਬਾਦਲਾਂ ਦੀ ਗੱਲ ਕਰਦੀ। ਹਾਲਾਂਕਿ ਸ਼੍ਰੋਮਣੀ ਕਮੇਟੀ ਇੱਕ ਧਾਰਮਿਕ ਸੰਸਥਾ। ਅੱਜ ਵੀ ਮੁਕਤਸਰ ਸਾਹਿਬ ਦੀ ਧਰਤੀ ਤੇ ਧਾਮੀ ਇਹਨਾਂ ਦੀ ਸਟੇਜ ਤੋਂ ਬੋਲ ਰਿਹਾ, ਉਹ ਸਿਆਸੀ ਆ ਜਾਂ ਧਾਰਮਿਕ ਆਗੂ ਆ? ਉਹ ਫਿਰ ਇੱਥੇ ਸ਼੍ਰੋਮਣੀ ਕਮੇਟੀ ਦੇ ਵਿੱਚ ਕੀ ਵੜੇਵੇਂ ਮੰਗਦਾ?
ਦੋ ਪਾਸਿਓਂ ਟਵੀਟ ਹੋਏ, ਕਿਸੇ ਨੇ ਕਿਹਾ ਕਿਉਂ ਬੁਲਾ ਰਹੇ ਹੋ, ਲਾਈਵ ਹੋਣਾ ਚਾਹੀਦਾ। ਇੱਕ ਪੱਖ ਇਹ ਵੀ ਸੀਗਾ ਕਿ ਭਾਈ ਤੁਹਾਨੂੰ ਦਫ਼ਤਰ 'ਚ ਬੁਲਾ ਕੇ ਕੋਈ ਸਵਾਲ ਪੁੱਛਣੇ ਨੇ। ਕੋਈ ਕਹਿੰਦਾ 328 ਸਰੂਪਾਂ ਬਾਰੇ ਗੱਲ ਹੋਣੀ ਹੈ, ਕੋਈ ਕਹਿੰਦਾ ਇਸ ਦੇ ਵਿੱਚ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਦਸਾਂ ਗੁਰੂਆਂ ਦੀ ਤਸਵੀਰ ਤੇ ਕੋਈ ਦਾਰੂ ਡੋਲਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਸੀ, ਉਹ AI ਹੈ ਜਾਂ ਕੀ ਹੈ? ਇਹ ਜਥੇਦਾਰ ਗੜਗੱਜ ਵੱਲੋਂ ਵੀ ਮਾਮਲਾ ਰੱਖਿਆ ਗਿਆ ਸੀ, ਉਸ ਦੇ ਸੰਬੰਧੀ ਵੀ ਉਹਨਾਂ ਕਹਿੰਦੇ ਵੀ ਜਾਣਕਾਰੀ ਲੈਣੀ ਹੈ ਵੀ ਹੈ ਕੀ ਆ। ਕਾਫੀ ਚਰਚਾ ਹੋਈ, ਪਰ ਇਹਦੇ ਨਾਲ ਜੁੜਦਾ ਇੱਕ ਇਤਿਹਾਸਿਕ ਜੋੜ ਮੇਲਾ 40 ਮੁਕਤਿਆਂ ਦੀ ਯਾਦ ਦੇ ਵਿੱਚ ਮਾਘੀ ਦੇ ਪਵਿੱਤਰ ਦਿਨ ਤੇ ਜਿਹੜਾ ਮੁਕਤਸਰ ਸਾਹਿਬ ਦੀ ਧਰਤੀ ਤੇ ਮਨਾਇਆ ਜਾਂਦਾ ਹੈ। ਇੱਥੇ ਸਾਰੇ ਧਿਰਾਂ ਦੇ ਵੱਲੋਂ ਕਾਨਫਰੰਸਾਂ ਕੀਤੀਆਂ ਜਾਂਦੀਆਂ ਨੇ, ਪਰ ਸਾਰੇ ਆਪੋ ਆਪਣਾ ਜ਼ੋਰ ਲਾ ਰਹੇ ਨੇ। ਤੇ ਹੁਣ ਇਸ ਕਾਨਫਰੰਸ ਤੋਂ ਬਾਅਦ ਅਕਾਲ ਤਖਤ ਦੇ ਜਥੇਦਾਰ ਵੱਲੋਂ ਮੁੱਖ ਮੰਤਰੀ ਨੂੰ ਬੁਲਾਉਣਾ ਤੇ ਉਹਦੇ ਵਿੱਚੋਂ ਨਿਚੋੜ ਕੀ ਨਿਕਲੂਗਾ? ਸਾਡੇ ਨਾਲ ਨੇ ਬਾਬਾ ਰਾਜਾ ਰਾਜ ਸਿੰਘ ਜੀ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜਥੇਦਾਰ ਸਾਹਿਬ, ਇਹੀ ਮਾਮਲਾ ਹੈ ਕਿ 328 ਸਰੂਪਾਂ ਨੂੰ ਲੈ ਕੇ ਜਿਹੜਾ ਵਿਵਾਦ ਚੱਲਿਆ, ਵਿਵਾਦ ਤੋਂ ਬਾਅਦ ਮਾਮਲਾ ਭਖਦਾ ਭਖਦਾ ਇੱਥੋਂ ਤੱਕ ਗਿਆ ਚਲਾ ਕਿ ਅਕਾਲੀ ਦਲ ਨੂੰ ਲੱਗਾ ਕਿ ਅਸੀਂ ਫਿਰ ਮਾਰੇ ਜਾਵਾਂਗੇ, 2 ਦਸੰਬਰ ਵਾਲੇ ਫੈਸਲੇ ਦੀ ਤਰ੍ਹਾਂ ਪਤਾ ਨਹੀਂ ਕੀ ਹੋ ਜਾਣਾ। ਉਹਨਾਂ ਨੇ ਕੀ ਕੀਤਾ ਕਿ ਕਹਿੰਦੇ ਨਵੀਂ ਸਕੀਮ ਪਾ ਕੇ ਤੇ ਮੁੱਖ ਮੰਤਰੀ ਨੂੰ ਬੁਲਾ ਲਿਆ। ਕੀ ਇਹ ਵਾਕਿਆ ਹੀ ਸਿਆਸਤ ਆ ਜਾਂ ਫਿਰ ਮੁੱਖ ਮੰਤਰੀ ਨੂੰ ਬੁਲਾਉਣਾ ਹੀ ਚਾਹੀਦਾ ਸੀ, ਉਹਦੀ ਜਿਹੜੀ ਬਿਆਨਬਾਜ਼ੀ ਨੂੰ ਲੈ ਕੇ ਜਥੇਦਾਰ ਦਾ ਹੱਕ ਬਣਦਾ ਸੀ?
ਦੇਖੋ, 328 ਸਰੂਪ ਨੇ ਜਿਹੜੇ, ਉਹ 5-7 ਸਾਲਾਂ ਤੋਂ ਜਿਹੜਾ ਇਹ ਰੌਲਾ ਚੱਲ ਰਿਹਾ।
ਹਾਂਜੀ।
ਜਦੋਂ ਸੰਗਤਾਂ ਦੇ ਵਿੱਚ ਇਹ ਗੱਲ ਆਈ, ਪਹਿਲਾਂ 267 ਸਰੂਪ ਕਹਿੰਦੇ ਸੀਗੇ ਵੀ ਉਹ ਗੁੰਮ ਹੋ ਗਏ। ਫਿਰ ਜਦੋਂ ਈਸਰ ਸਿੰਘ ਨੇ ਰਿਪੋਰਟ ਕਰੀ, ਜਾਂਚ ਕੀਤੀ, ਉਹਦੇ ਵਿੱਚ 328 ਆ ਗਏ। ਤੇ ਸ਼੍ਰੋਮਣੀ ਕਮੇਟੀ ਤੋਂ ਜਥੇਬੰਦੀ ਨੇ ਕਿਹਾ ਵੀ ਦੱਸੋ, ਉਹਨਾਂ ਨੇ ਆਨਾਕਾਨੀ ਕਰਤੀ। ਫਿਰ ਸਤਿਕਾਰ ਕਮੇਟੀ ਭਾਈ ਸੁਖਜੀਤ ਸਿੰਘ ਖੋਸਾ, ਬਲਵੀਰ ਸਿੰਘ ਮੁੱਸਲ, ਭਾਈ ਸੋਹਲ, ਭਾਈ ਦਿਲਬਾਗ ਸਿੰਘ ਸਰਲੱਥ, ਮਖੂ, ਤੇ ਪਰਵਾਨਾ ਹੋਰ ਸਾਰੇ ਜਥੇਬੰਦੀਆਂ ਨੇ, ਹਨਾ, ਫੈਡਰੇਸ਼ਨ ਵਾਲਿਆਂ ਨੇ, ਨਾਲ ਅਸੀਂ ਵੀ ਸੀ ਉਹਨਾਂ ਦੇ, ਉੱਥੇ ਮੋਰਚਾ ਲਾਤਾ। ਜਦੋਂ ਮੋਰਚਾ ਲੱਗ ਗਿਆ, ਇਹਨਾਂ ਨੂੰ ਤਕਲੀਫ ਬਹੁਤ ਹੋਈ ਸ਼੍ਰੋਮਣੀ ਕਮੇਟੀ ਨੂੰ। ਫਿਰ ਇਹਨਾਂ ਨੇ ਆਪਣੇ ਗੁੰਡੇ ਭੇਜ ਕੇ ਉੱਥੇ ਝੜਪ ਹੋਈ ਦੋ ਤਿੰਨ ਵਾਰੀ, ਸਿੰਘਾਂ ਦੇ ਦਮਾਲੇ ਵੀ ਰਹੇ, ਕੁੱਟਮਾਰ ਵੀ ਹੋਈ। ਫਿਰ 40 ਦਿਨ ਉਹ ਮੋਰਚਾ ਚੱਲਿਆ। ਉਸ ਵੇਲੇ ਗੋਬਿੰਦ ਲੌਂਗੋਵਾਲ ਪ੍ਰਧਾਨ ਸੀ ਤੇ ਉਦੋਂ ਵੀ ਇਹਨਾਂ ਨੇ ਕੋਈ ਆਨਾਕਾਨੀ ਕਰਦੇ ਰਹੇ, ਨਹੀਂ ਦੱਸਿਆ, ਬਹੁਤ ਰੌਲਾ ਪਿਆ। ਫਿਰ 40ਵੇਂ ਦਿਨ ਫਿਰ ਇਹਨਾਂ ਨੇ ਟਾਸਕ ਫੋਰਸ ਲਿਆ ਕੇ ਆਪਦੀ, ਪ੍ਰਤਾਪੇ ਵਰਗੇ ਸਕੱਤਰ ਨੇ ਜਿਹੜੇ ਗੁੰਡੇ ਪਾਲੇ ਹੋਏ ਇਹਨਾਂ ਦੇ, ਪੂਰਾ ਕੋਨਾ ਸਕੱਤਰ, ਉਹਨਾਂ ਨੇ ਟਾਸਕ ਫੋਰਸ ਲਿਆਂਦੀ ਸਾਰੀ, 2-3 ਹਜ਼ਾਰ ਬੰਦਾ ਲਿਆ ਕੇ। ਉਦੋਂ 12 ਕੁ ਸਵਾ 12 ਦਾ ਟਾਈਮ ਸੀ, ਮੈਂ ਉੱਥੇ ਹੀ ਸੀਗਾ। ਉੱਥੇ ਸਿਰਫ 20 ਕੁ ਬੰਦੇ ਸੀਗੇ, ਉਦੋਂ ਸਟੇਜ ਸ਼ੁਰੂ ਹੋਈ ਸੀ, 20-25 ਬੰਦੇ ਹੋਣਗੇ ਜਿਹੜੇ ਇਹਨਾਂ ਨੇ ਲਿਆ ਕੇ ਹੁਣ ਸਾਰੇ ਜਿਹੜੇ ਹੈਗੇ ਨੇ ਉਹ ਬੈਨਰ ਪਾੜ ਤੇ, ਜਿਹੜੇ ਕੋਈ ਸਪੀਕਰ ਤੇ ਉਹ ਚੱਕ ਕੇ ਲੈ ਗਏ। ਹੋਰ ਜਿਹੜੇ ਸਿੰਘਾਂ ਦੇ ਗਲ ਪਏ, ਇਹਨਾਂ ਨੇ ਸਿੰਘਾਂ ਦੀ ਕੁੱਟਮਾਰ ਕੀਤੀ ਬਹੁਤ ਜ਼ਿਆਦੇ। ਉਹਦੇ ਵਿੱਚ ਜਿਹੜਾ ਹੈਗਾ ਬੀਬੀਆਂ ਨੂੰ ਵੀ ਕੁੱਟਿਆ ਗਿਆ ਤੇ ਬੱਚਿਆਂ ਨੂੰ ਵੀ, ਉਹਨਾਂ ਦੇ ਬਾਹਾਂ ਵੀ ਤੋੜੀਆਂ ਗਈਆਂ ਕਈ ਸਿੰਘਾਂ ਦੇ, ਜਿਹੜਾ ਆਪਰੇਸ਼ਨ ਹੋਏ ਨੇ ਸਾਰਿਆਂ ਦੇ। ਤੇ ਉਹ ਕੁੱਟਮਾਰ, ਉਹ ਮੋਰਚਾ ਉੱਥੇ ਜਿਹੜਾ ਹੈਗਾ ਸੀ ਉਹ ਚੁਕਾਤਾ ਇਹਨਾਂ ਨੇ। ਘੰਟੇ ਦੇ ਅੰਦਰ ਅੰਦਰ ਸਾਰੀ ਸਫਾਈ ਕਰਤੀ, ਕੋਈ ਚੀਜ਼ ਛੱਡੀ ਕੋਈ ਨਹੀਂ, ਸਭ ਲੈ ਗਏ ਚੱਕ ਲੁੱਟ ਕੇ। ਇਹਨਾਂ ਨੇ ਗੁੰਡਾਗਰਦੀ ਰੱਜ ਕੇ ਕੀਤੀ ਟਾਸਕ ਫੋਰਸ ਵਾਲਿਆਂ ਨੇ। ਤੇ ਫਿਰ ਉਹ ਜਿਹੜੇ ਸਿੰਘ ਫੱਟੜ ਸੀਗੇ ਉਹ ਹਸਪੀਟਲ 'ਚ ਦਾਖਲ ਹੋਏ। ਸਾਰਾ ਕੁਝ ਤੁਸੀਂ ਦੇਖਿਆ ਹੀ ਆ, ਅੱਜ ਵੀ ਵੀਡੀਓ ਪਈਆਂ ਨੈੱਟ ਦੇ ਉੱਤੇ। ਤੇ ਉੱਥੇ ਫਿਰ ਜਿਹੜਾ ਹੈਗਾ ਉਦੋਂ ਬਾਅਦ 10 ਕੁ ਦਿਨਾਂ ਬਾਅਦ ਭਾਈ ਬਲਦੇਵ ਸਿੰਘ ਵਡਾਲਾ ਨੇ ਤੇ ਇੱਕ ਬਾਬਾ ਸੀਗੇ ਹੋਰ ਸੰਤ ਸੀ ਬਾਬਾ ਫੌਜਾ ਸਿੰਘ, ਉਹਨਾਂ ਨੇ ਫਿਰ ਮੋਰਚਾ ਲਾਇਆ ਤੇ 5.5 ਸਾਲ ਮੋਰਚਾ ਚੱਲਿਆ। ਉਹ ਇਹੀ ਕਹਿੰਦੇ ਵੀ FIR ਦਰਜ ਹੋਵੇ ਇਹਨਾਂ ਤੇ, ਜਿਹੜੇ ਦੋਸ਼ੀ ਨੇ, ਜਿਹੜੇ 16 ਦੋਸ਼ੀ ਇਹਨਾਂ ਦੇ ਵਿੱਚ ਸੀਗੇ। ਜਦੋਂ ਪਹਿਲਾਂ ਉਸ ਵੇਲੇ ਮੋਰਚੇ ਲੱਗੇ ਨੇ, ਉਦੋਂ ਇਹਨਾਂ ਨੇ ਕਿਹਾ ਸੀ ਸ਼੍ਰੋਮਣੀ ਕਮੇਟੀ ਨੇ ਵੀ ਅਸੀਂ ਇਹਨਾਂ ਦੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ। ਉਸ ਵੇਲੇ ਅਸੀਂ ਕਾਨੂੰਨੀ ਕਾਰਵਾਈ ਹੋਊਗੀ, ਪਰ ਜਦੋਂ ਜਾਂਚ ਪੜਤਾਲ ਹੋਈ, ਜਿਹੜੇ 16 ਦੋਸ਼ੀ ਆ ਉਹਨਾਂ ਦੇ ਵਿੱਚ ਜਿਹੜਾ ਸਕੱਤਰ ਆ ਸਤਿੰਦਰ ਕੋਹਲੀ, ਜਦੋਂ ਇਹਦਾ ਨਾਮ ਆਇਆ, ਬਾਦਲ ਨੇ ਦੇਖਿਆ ਵੀ ਇਹ ਫਸ ਗਿਆ, ਉਹਨਾਂ ਨੇ ਯੂ ਟਰਨ ਮਾਰਤਾ ਸ਼੍ਰੋਮਣੀ ਕਮੇਟੀ ਨੇ, ਕਿਉਂਕਿ ਬਾਦਲ ਤੋਂ ਡਰ ਲੱਗਦਾ ਸੀ। ਉਸ ਬਾਦਲ ਦਾ ਵੀ ਸੀ ਆ ਤੇ ਇੱਧਰ ਵੀ ਸੀ ਆ, ਉਹ ਦੋਨੇ ਪਾਸੇ ਦੇਖਦਾ ਸੀ। ਇਹਨਾਂ ਨੇ ਕਿਹਾ ਵੀ ਹੁਣ ਉਹਨੇ ਯੂ ਟਰਨ ਵੀ ਅਸੀਂ ਕਾਰਵਾਈ ਕਾਨੂੰਨੀ ਨਹੀਂ ਕਰਾਉਣੀ। ਫਿਰ ਇਹਨਾਂ ਨੇ ਆਪਦਾ ਮਾੜਾ ਮੋਟਾ ਜਿਹੜਾ ਹੈਗਾ ਉੱਥੇ ਬੁਲਾ ਕੇ ਜੋ ਕੁਛ ਕਰਿਆ ਦੇਖੇ ਤੁਸੀਂ ਨੇ। ਫਿਰ 5.5 ਸਾਲ ਮੋਰਚਾ ਚੱਲਿਆ। ਭਗਵੰਤ ਮਾਨ ਨੇ ਨਹੀਂ ਕੋਈ 4 ਸਾਲਾਂ ਦੇ ਵਿੱਚ ਗੱਲ ਗੌੜੀ ਨਹੀਂ ਕਰੀ ਉਹ ਜਿਹੜੀ ਹੈਗੀ FIR ਦਰਜ। ਇਸੇ ਤਰ੍ਹਾਂ ਮੋਰਚਾ ਚੱਲਦਾ ਰਿਹਾ। ਅਸੀਂ ਵੀ ਮੋਰਚਾ 3 ਸਾਲ ਤੋਂ ਉੱਥੇ ਲਾਇਆ, ਉਹਦੇ ਵਿੱਚ ਵੀ 328 ਰੁਪਏ ਦਾ ਮਾਮਲਾ ਲੱਗਿਆ ਰੱਖਿਆ। ਤੇ ਫਿਰ ਇਹ ਪਟੀਸ਼ਨਾਂ ਹਾਈ ਕੋਰਟ 'ਚ ਵੀ ਗਈਆਂ। ਹਾਈ ਕੋਰਟ ਨੇ ਫਿਰ ਜਿਹੜਾ ਹੈਗਾ ਸਖਤ ਆਰਡਰ ਕਰੇ ਸਰਕਾਰ ਨੂੰ ਜਦੋਂ ਆਰਡਰ ਕਰੇ, ਫਿਰ ਉਹਨਾਂ ਨੇ ਜਾ ਕੇ ਕਿਤੇ ਉਦਣ ਸਾਰੀਆਂ ਜਥੇਬੰਦੀਆਂ, ਫਿਰ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ, ਭਾਈ ਡੱਲੇਵਾਲ ਕਿਸਾਨ ਜਥੇਬੰਦੀਆਂ ਦਾ ਆਗੂ, ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਸੇਵਾ ਸਿੰਘ ਰਾਮਪੁਰ ਖੇੜੇ ਵਾਲੇ, ਅਸੀਂ ਵੀ ਫੌਜਾਂ ਭੇਜੀਆਂ, ਹੋਰ ਸਾਰੀਆਂ ਜਥੇਬੰਦੀਆਂ ਸੋ ਆਪਣੇ ਜਿਹੜੇ ਹੈਗੀ ਸੀ ਉਹ ਸਭ ਇਕੱਠੇ ਹੋ ਕੇ ਫਿਰ ਉਸ ਦਿਨ ਇਹਨਾਂ ਨੇ ਜਿਹੜਾ ਹੈਗਾ ਪਰਚਾ ਦਰਜ ਕਰਤਾ, FIR ਦਰਜ ਹੋ ਗਈ। ਜਦੋਂ FIR ਦਰਜ ਹੋ ਗਈ ਤੇ ਸ਼੍ਰੋਮਣੀ ਕਮੇਟੀ ਨੂੰ ਜਿਹੜਾ ਹੈਗਾ ਉਹਦੀ ਚਿੜ ਮੱਚ ਗਈ ਵੀ ਇਹ ਕਿਉਂ ਕਰ ਹੋਇਆ, ਇਹ ਗਲਤ ਹੋਇਆ, ਸਰਕਾਰ ਦਖਲਅੰਦਾਜ਼ੀ ਕਰਦੀ ਆ। ਸਰਕਾਰ ਦੇਖੋ, ਜਦੋਂ ਕਿਤੇ ਇੱਕ ਬੇਅਦਬੀ ਹੁੰਦੀ ਹੈ, ਕਿਤੇ ਵੀ ਹੋਵੇ, ਉਦੋਂ ਅਸੀਂ ਪੁਲਿਸ ਕੋਲੇ ਜਾਂਦੇ ਹਾਂ। ਕਈ ਥਾਂ ਪੁਲਿਸ ਨਹੀਂ ਉਹ ਪਰਚੇ ਦਰਜ ਕਰਦੀ, ਫਿਰ ਉੱਥੇ ਕਈ ਥਾਵੇਂ ਅਸੀਂ ਧਰਨੇ ਵੀ ਲਾਏ ਨੇ, ਫਿਰ ਉਹ ਧਰਨਾ ਲਾ ਕੇ ਉਹਨਾਂ ਨੂੰ ਪਰਚਾ ਦਰਜ ਕਰਾਉਣਾ ਪੈਂਦਾ। ਉਦੋਂ ਸਰਕਾਰੀ ਦਖਲਅੰਦਾਜ਼ੀ ਨਹੀਂ ਹੈ?
ਬਿਲਕੁਲ।
ਜਦੋਂ ਤਖਤ ਸ੍ਰੀ ਅਨੰਦਪੁਰ ਸਾਹਿਬ ਦੇ ਉੱਤੇ ਇੱਕ ਜਿਹੜਾ ਹੈਗਾ ਉਹ ਬੀੜੀ ਪੀਤੀ ਆ ਕੇ ਉਹਨੇ ਦਰਬਾਰ ਸਾਹਿਬ ਦੇ ਵਿੱਚ ਧੂੰਆਂ ਮਾਰਿਆ, ਉਹਨੂੰ ਸ਼੍ਰੋਮਣੀ ਕਮੇਟੀ ਨੇ ਫੜਿਆ। ਫਿਰ ਉਹ ਕਿਉਂ ਨਹੀਂ ਇਹਨਾਂ ਨੇ ਅਕਾਲ ਤਖਤ ਤੇ ਕਿਉਂ ਨਹੀਂ ਲੈ ਗਏ ਉਹਨੂੰ? ਇਹਨਾਂ ਨੇ ਕਿਉਂ ਤੇ FIR ਦਰਜ ਕਰਾਈ, ਕਿਉਂ ਪੁਲਿਸ ਨੂੰ ਦਿੱਤਾ? ਉਦੋਂ ਸਰਕਾਰੀ ਦਖਲਅੰਦਾਜ਼ੀ ਨਹੀਂ ਸੀ? ਜਦੋਂ ਇਹਨਾਂ ਦੀ ਬਾਦਲਾਂ ਦੀ ਸਰਕਾਰ ਸੀ, ਉਸ ਵੇਲੇ ਇਹ ਆਪਦੇ ਟੈਲੀਫੋਨ ਕਰਦੇ ਸੀ, ਫਲਾਨਾ ਐ ਕਰਨਾ, ਐ ਕਰਨਾ, ਉਦੋਂ ਸਰਕਾਰੀ ਦਖਲਅੰਦਾਜ਼ੀ ਨਹੀਂ ਸੀ? ਉਹੀ ਬੰਦੇ MLA, ਉਹੀ ਬੰਦੇ ਜਿਹੜੇ ਹੈਗੇ ਨੇ ਉਹ ਸ਼੍ਰੋਮਣੀ ਕਮੇਟੀ ਦੇ ਬੰਦੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਦੋ ਦੋ ਅਹੁਦਿਆਂ ਤੇ, ਇਹ ਸਰਕਾਰੀ ਦਖਲਅੰਦਾਜ਼ੀ ਨਹੀਂ? ਬਾਦਲ ਜਿਹੜੇ ਹੈਗੇ ਸੀ ਉਸ ਟਾਈਮ ਮੁੱਖ ਮੰਤਰੀ ਸੀ, ਆ ਗ੍ਰਹਿ ਮੰਤਰੀ ਸੁਖਬੀਰ ਬਾਦਲ ਉਸ ਟਾਈਮ, ਤੇ ਇਹ ਉਦੋਂ ਜਥੇਦਾਰਾਂ ਨੂੰ ਤਲਬ ਕਰਦਾ ਸੀਗਾ, ਜਥੇਦਾਰਾਂ ਨੂੰ ਦਬਕੇ ਮਾਰ-ਮਾਰ ਕੇ ਸੌਦੇ ਸਾਧ ਨੂੰ ਮਾਫੀਆਂ ਦਵਾਉਂਦਾ ਸੀਗਾ। ਇਹ ਸਰਕਾਰੀ ਦਖਲਅੰਦਾਜ਼ੀ ਨਹੀਂ? ਤੇ ਹੁਣ ਸਰਕਾਰੀ ਦਖਲਅੰਦਾਜ਼ੀ ਹੋ ਗਈ। ਸਾਰੇ ਜਿਹੜੀਆਂ ਜਥੇਬੰਦੀਆਂ ਸੀ, ਸਾਰੇ ਸਿੱਖ ਉਹ ਖੁਸ਼ ਹੋਏ ਵੀ ਇਹ ਬਿਲਕੁਲ ਵਧੀਆ ਕੰਮ ਕੀਤਾ ਸਰਕਾਰ ਨੇ। ਤੇ ਫਿਰ ਇਹਨਾਂ ਨੇ ਰੌਲਾ ਪਾਤਾ ਸਰਕਾਰੀ ਦਖਲਅੰਦਾਜ਼ੀ। ਜਥੇਦਾਰ ਗੜਗੱਜ ਸਾਹਿਬ ਵੀ ਬੋਲੇ, ਇਹ ਵੀ ਸਰਕਾਰ ਵਿੱਚ ਦਖਲਅੰਦਾਜ਼ੀ ਨਾ ਕਰੇ। ਤੇ ਗੜਗੱਜ ਸਾਹਿਬ ਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇਹ ਆਵਰ ਸ਼ਕਲ ਦਾ ਸਰਕਾਰੀ ਦਖਲਅੰਦਾਜ਼ੀ ਕਰਦੇ ਸੀਗੇ, ਸਾਹਿਬ ਨੇ ਵਿਰੋਧ ਕੀਤਾ। ਹੁਣ ਗੜਗੱਜ ਸਾਹਿਬ ਨੇ ਬਿਆਨ ਦਿੱਤਾ ਜਿਹੜਾ ਕਈ ਦਿਨਾਂ ਬਾਅਦ ਵੀ ਸ਼੍ਰੋਮਣੀ ਕਮੇਟੀ ਹੈ ਜਿਹੜੀ ਉਹ ਸਹਿਯੋਗ ਕਰੇ, ਤੇ ਹੁਣ ਫਿਰ ਉਹ ਕਰਦੇ ਫਿਰਦੇ ਨੇ। ਦੇਖੋ, ਇਹ ਸਿਰਫ ਬਾਦਲ ਨੂੰ ਬਚਾਉਣ ਵਾਸਤੇ ਆ, ਬਾਦਲ ਨੂੰ ਖੜਾ ਕਰਨ ਵਾਸਤੇ। ਜਿਹੜਾ ਜਥੇਦਾਰ ਆ ਉਹ ਬਾਦਲਾਂ ਦਾ ਬਣਾਇਆ ਹੋਇਆ, ਉਹ ਵੀ ਬਾਦਲਾਂ ਦੀ ਗੱਲ ਕਰਦਾ, ਸ਼੍ਰੋਮਣੀ ਕਮੇਟੀ ਵੀ ਰੱਜ ਕੇ ਬਾਦਲਾਂ ਦੀ ਗੱਲ ਕਰਦੀ। ਹਾਲਾਂਕਿ ਸ਼੍ਰੋਮਣੀ ਕਮੇਟੀ ਇੱਕ ਧਾਰਮਿਕ ਸੰਸਥਾ, ਅੱਜ ਵੀ ਮੁਕਤਸਰ ਸਾਹਿਬ ਦੀ ਧਰਤੀ ਤੇ ਧਾਮੀ ਇਹਨਾਂ ਦੀ ਸਟੇਜ ਤੋਂ ਬੋਲ ਰਿਹਾ, ਉਹ ਸਿਆਸੀ ਆ ਜਾਂ ਧਾਰਮਿਕ ਆਗੂ ਆ? ਉਹ ਫਿਰ ਇੱਥੇ ਸ਼੍ਰੋਮਣੀ ਕਮੇਟੀ ਦੇ ਵਿੱਚ ਕੀ ਵੜੇਵੇਂ ਮੰਗਦਾ? ਉਹ ਅਸਤੀਫਾ ਦੇਵੇ, ਉਹ ਅਸਤੀਫਾ ਦੇ ਕੇ ਲਾਂਭੇ ਹੋਵੇ, ਕਰ ਲੈ ਪ੍ਰਚਾਰ ਬਾਦਲਾਂ ਦਾ।
ਜਦੋਂ ਇਹਨੇ ਸਰਕਾਰ ਬਣੂ ਫਿਰ ਸਰਕਾਰੀ ਦਖਲਅੰਦਾਜ਼ੀ ਨਹੀਂ ਹੋਊਗੀ ਵਿੱਚ। ਇਹਨੇ ਬਣਨੀ ਕੋਈ ਸਰਕਾਰ ਤਾਂ ਇਹਨੇ ਬਣਨੀ ਕੀ ਆ, ਸਿਆਸੀ ਤਾਂ ਹੈ ਨਾ। ਇਸ ਕਰਕੇ ਜਿਹੜਾ ਸਾਰਾ 328 ਸਰੂਪ ਗੁੰਮ ਹੋਏ, 205 ਸਰੂਪ ਉਹ ਨੇ ਜਿਹੜੇ ਹੱਥ ਲਿਖਤ ਸੀਗੇ, ਉਹ ਕਿੱਥੇ ਨੇ? 590 ਉਹ ਸਰੂਪ ਜਿਹੜੇ ਆਪਣੇ ਕੈਨੇਡਾ ਨੂੰ ਭੇਜੇ ਸੀ ਇਹਨਾਂ ਨੇ ਬੱਸ ਰਾਹੀਂ, ਉੱਥੇ ਮੰਗਾਏ ਹੋਣੇ।
ਉਹ ਹੱਥ ਲਿਖਤ ਸੀ?
ਨਹੀਂ, ਉਹ ਦੂਜੇ ਸਰੂਪ ਸੀਗੇ, 590 ਸਰੂਪ।
ਅੱਛਾ।
ਬਾਹਰੋਂ ਮੰਗਾਏ ਸੀ। ਪਰ ਉਹ ਬੱਸ ਦੇ ਵਿੱਚ ਇਹ ਜਦੋਂ ਉੱਥੇ ਦਰਗਾਹ ਬੰਦਰਗਾਹ ਤੇ ਲੈ ਗਏ, ਉਹ ਗਾਹਾਂ ਉਹਨੂੰ ਕੋਈ ਲੈਣ ਨਹੀਂ ਆਇਆ, ਉਹ ਬੱਸ ਉੱਥੇ ਖੜੀ ਰਹੀ, ਨਾ ਸ਼੍ਰੋਮਣੀ ਕਮੇਟੀ ਨੇ ਉਹਦਾ ਮਗਰਾ ਕਰਿਆ, ਕੋਈ ਲੈ ਗਿਆ ਜਾਂ ਨਹੀਂ, ਉਹ ਉੱਥੇ ਖੜੇ ਰਹੇ।
ਹੂੰ।
ਜਿਹੜੇ ਸਲਾਬ ਗਏ ਸਰੂਪ, ਹੁਣ ਜਦੋਂ ਸਲਾਬ ਗਏ ਫਿਰ ਉਹਨੂੰ ਬੇਅਦਬੀ ਨਹੀਂ ਹੈ? ਜਿਹੜੇ ਸਰੂਪ 590 ਸਲਾਬੇ ਨੇ, ਖਰਾਬ ਹੋ ਗਏ, ਉਹ ਬੇਅਦਬੀ ਨਹੀਂ ਸੀ? ਸਰੂਪ ਉਹਨਾਂ ਜਿਹੜੇ ਨੂੰ ਅੱਗ ਲੱਗ ਗਈ ਆ, ਅੱਗ ਲੱਗ ਕੇ ਸੜ ਗਏ, ਉਹ ਕਿਹਦੇ ਖਾਤੇ 'ਚ ਪਾਉਣੇ ਨੇ? ਉਹ ਵੀ ਇਹਨਾਂ ਨੇ ਗੁਪਤ ਕਰਤਾ ਸੀ। ਇਹ ਜਦੋਂ ਮੋਰਚਾ ਲੱਗਾ ਉਦੋਂ ਸਾਰੀਆਂ ਪਰਤਾਂ ਖੁੱਲੀਆਂ ਨੇ, ਉਦੋਂ ਪਤਾ ਲੱਗਿਆ। ਫਿਰ ਇਹਨਾਂ ਨੇ ਖਿਮਾ ਜਾਚਨਾ ਕਰਾਈ ਉਹਦੀ। ਹਜੇ ਤਾਂ ਬਹੁਤ ਕੁਛ ਆ, ਪਤਾ ਨਹੀਂ ਜਿਹੜਾ ਕੋਈ ਖਜ਼ਾਨਾ ਹਜੇ ਬਹੁਤ ਕੁਛ ਆ ਜਿਹੜਾ ਗੁਪਤ ਇਹਨਾਂ ਨੇ ਖਰਾਬ ਕਰਤਾ, ਪਤਾ ਨਹੀਂ ਕਿੱਧਰ ਦਿੱਤਾ, ਇਹ ਦੱਸ ਨਹੀਂ ਰਹੇ। ਭਾਈ ਰਣਜੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਨੇ, ਉਹ ਸਾਰਾ ਕੁਝ ਦੱਸ ਰਹੇ ਨੇ।
ਹੂੰ।
ਤੇ ਹੁਣ ਇਹਨਾਂ ਨੂੰ ਪਤਾ ਵੀ ਜਿਹੜੇ ਇਹ 16 ਬੰਦੇ ਨੇ, ਇਹਨਾਂ ਦੇ ਵਿੱਚ ਬਹੁਤ ਵੱਡੇ ਰਾਜ਼ ਛੁਪੇ ਨੇ, ਦੱਸਣਗੇ ਜਦੋਂ ਫੜ ਲਏ ਗਏ ਉਹ ਵੀ ਕਿੱਥੇ ਕਿੱਥੇ ਕਿਹੜਾ ਕਿਹੜਾ ਸਰੂਪ ਗਿਆ ਤੇ ਕਿਹੜੇ ਕਿਹੜੇ ਬੰਦਿਆਂ ਨੇ ਇਨਵੋਲਵ ਨੇ, ਫੇਰ ਹੀ ਖੁਲਾਸਾ ਹੋਣਾ। ਜਿਹੜਾ ਉਹ ਸੀ ਆ, ਉਹਨੂੰ 10 ਕਰੋੜ ਰੁਪਏ ਕਾਹਦਾ ਦਿੱਤਾ ਇਹਨਾਂ ਨੇ? 25 ਕਰੋੜ ਨੇ, 25% ਉਹਨੇ ਮੋੜਤਾ, 2.5 ਕਰੋੜ, 7.5 ਲੱਖ, 7 ਕਰੋੜ ਉਹਦੇ ਕਨੀ ਰਹਿੰਦਾ। ਕਿਉਂ ਦਿੱਤੇ ਇਹਨੂੰ ਪੰਥ ਦੇ ਪੈਸੇ, ਗੋਲਕ ਦੇ ਪੈਸੇ? ਫੇਰ ਉਹਨੂੰ 8 ਲੱਖ ਰੁਪਏ ਤਨਖਾਹ ਕਾਹਦੀ ਆ? ਉਹਦਾ ਬੰਦ ਸੁਖਬੀਰ ਬਾਦਲ ਦਾ ਉਹ ਖਾਸਮ ਖਾਸ ਬੰਦਾ ਗਾ, ਤੇ ਉਹਦਾ ਜਿਹੜਾ ਹੈਗਾ ਇੱਕ ਕੈਨੇਡਾ ਦੇ ਵਿੱਚ ਚੈਨਲ ਖੋਲਿਆ ਹੋਇਆ, ਮੈਨੂੰ ਨਾਂ ਭੁੱਲ ਗਿਆ ਉਹਦਾ,
ਹੂੰ।
ਉਹਦੇ ਵਿੱਚ ਉਹਦੀ ਹਿੱਸੇਦਾਰੀ ਆ ਬਾਦਲ ਦੀ,
ਹੂੰ।
ਬਾਦਲ ਦੀ ਇਹਦੇ ਵਿੱਚ ਹਿੱਸੇਦਾਰੀ ਆ, ਬਿਜ਼ਨਸ ਦੇ ਪਾਰਟਨਰ ਆ।
ਅੱਛਾ, ਇਹ ਬਿਜ਼ਨਸ ਦੇ ਵਿੱਚ ਪਾਰਟਨਰ ਨੇ।
ਕੈਨੇਡਾ ਦੇ ਵਿੱਚ ਉਹ ਚੈਨਲ ਖੋਲਿਆ, ਮੈਨੂੰ ਉਹਦਾ ਚੈਨਲ ਦਾ ਨਾਂ ਭੁੱਲ ਗਿਆ ਹੁਣ।
ਹੂੰ।
ਉਹਦੇ ਵਿੱਚ ਇਹਨਾਂ ਦੀ ਜਿਹੜੀ ਹਿੱਸੇਦਾਰੀ ਆ, ਬਰਾਬਰ ਦਾ ਜਿਹੜੀ ਹੈਗੀ ਆ ਉਹ ਪਾਰਟਨਰ ਆ ਇਹਦਾ। ਉਹ ਹੁਣ ਬਾਦਲ ਉਹਨੂੰ ਬਚਾਉਣ ਵਾਸਤੇ ਸਾਰਾ ਕੁਝ ਕਰੂਗਾ। ਉਹ ਕਿਉਂ ਕਰਾਇਆ? ਉਹ ਸਾਰਾ ਘਪਲਾ ਕਰਨ ਵਾਸਤੇ। ਫਿਰ ਧਾਮੀ ਸਾਹਿਬ ਕਹਿ ਰਹੇ ਨੇ ਵੀ ਇੱਥੇ ਤਾਂ ਹਰ ਰੋਜ਼ ਉਹਨਾਂ ਦੇ ਮੂੰਹੋਂ ਸੁਣਿਆ ਤੁਸੀਂ, ਉਹ ਵੀਡੀਓ ਵੀ ਹੈਗੀ ਆ ਵੀ 10-20 ਘਪਲੇ ਤਾਂ ਰੋਜ਼ ਹੁੰਦੇ ਨੇ। ਫਿਰ ਜੇ 10-20 ਘਪਲੇ ਹੁੰਦੇ ਨੇ, ਫਿਰ ਇਹ ਕਾਹਦੇ ਵਾਸਤੇ ਧਾਮੀ ਅਸਤੀਫਾ ਦੇ ਕੇ ਪਾਸੇ ਹੋਵੇ?
ਹੂੰ।
ਜੇ ਨਹੀਂ ਸ਼੍ਰੋਮਣੀ ਕਮੇਟੀ ਤੋਂ ਸਾਹਮਣੇ ਉਸ ਨੂੰ ਨਹੀਂ ਚਲਾਉਣੀ ਆਉਂਦੀ, ਕਦੇ ਗੁਰੂ ਸਾਹਿਬ ਦੇ ਸਰੂਪ ਗੁੰਮ ਹੋ ਜਾਂਦੇ ਨੇ, ਕਦੇ ਰੋਜ਼ ਘਪਲੇ ਹੁੰਦੇ ਨੇ, 14 ਸਾਲ ਤੋਂ ਇਲੈਕਸ਼ਨ ਨਹੀਂ ਹੋਈ, ਇਲੈਕਸ਼ਨ ਕਰਾਉਣ, ਨਵੇਂ ਬੰਦੇ ਆਉਣ, ਆਪਦੀ ਮਰਜ਼ੀ ਦਾ ਕਦੇ ਧਾਮੀ ਬਣਾ ਲਿਆ, ਕਦੇ ਗੋਬਿੰਦ ਲੌਂਗੋਵਾਲ ਬਣਾ ਲਿਆ, ਕਦੇ ਜੰਗੀਰੋ ਬਣਾਤੀ, ਕਦੇ ਕਿਸੇ ਨੂੰ ਬਣਾਤਾ। ਇਹ ਬਾਦਲ ਆਪਦੀ ਮਰਜ਼ੀ ਨਾਲ ਸਾਲ ਬਾਅਦ ਬਦਲ ਦਿੰਦਾ।
ਜਿਹੜੀ ਤੁਸੀਂ 200 ਸਰੂਪ ਦੀ ਗੱਲ ਕੀਤੀ, ਹੱਥ ਲਿਖਤ ਗਾਇਬ ਹੋਇਆ, ਉਹ ਕੀ ਉਹ ਸੋਨੇ ਦੀ ਸ਼ਾਹੀ ਨਾਲ ਲਿਖਤ ਜਿਹੜੇ ਸਰੂਪ ਸੀ ਉਹ ਵੇਚੇ ਗਏ, ਕਿਸੇ ਡੇਰੇ ਨੂੰ ਗਏ, ਬੇਅਦਬੀ ਲਈ ਵਰਤੇ ਗਏ ਜਾਂ ਕੀ ਕੁਛ ਹੋਇਆ?
ਇਹ ਤਾਂ ਹੁਣ ਜਦੋਂ ਜਾਂਚ ਹੋਊ ਉਹੀ ਪਤਾ ਲੱਗੂਗਾ, ਫੇਰ ਹੀ ਆਉਣਗੇ ਸਾਹਮਣੇ। ਇਹਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਵੀ ਇੱਕ ਹੱਥ ਲਿਖਤ ਸਰੂਪ ਆ ਜਿਹੜਾ ਉਹ ਕੈਨੇਡਾ ਦੇ ਵਿੱਚ ਜਿਹੜਾ ਹੈਗਾ ਵੇਚਿਆ ਗਿਆ 10 ਕਰੋੜ ਦੇ ਵਿੱਚ ਬਾਦਲ ਕਰੀਆਂ।
ਇੱਕ ਸਰੂਪ ਜਿਹੜਾ ਇੱਕ ਸਰੂਪ ਦੀ 10 ਕਰੋੜ ਕੀਮਤ ਆ।
ਇੱਕ ਸਰੂਪ ਆ ਉਹ 10 ਕਰੋੜ ਰੁਪਇਆ ਲਿਆ ਇਹਨਾਂ ਨੇ, ਜਿਹੜਾ ਉਹ ਵਿੱਚ ਆ, ਜਿਹੜਾ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਹੋਇਆ, ਉਹ ਚਰਚਾ ਚੱਲ ਰਹੀ ਆ। ਫਿਰ ਜੇ ਇਹ ਚਰਚਾ ਚੱਲੀ ਆ ਫਿਰ ਕੋਈ ਗੱਲ ਤਾਂ ਹੈਗੀ ਹੈ ਨਾ ਵਿੱਚ। ਫਿਰ ਉਹਦੇ ਬਾਰੇ ਕੋਈ ਇਹਨਾਂ ਦਾ ਬਿਆਨ ਤਾਂ ਆਇਆ ਨਹੀਂ ਹਜੇ ਤੱਕ ਵੀ ਇਹ ਝੂਠ ਬੋਲਦੇ ਨੇ ਜਾਂ ਤੇ ਉਹ ਦੇਖੋ ਗੱਲ ਇਹ ਆ ਵੀ ਜਦੋਂ ਕੋਈ ਚਰਚਾ ਚੱਲਦੀ ਕੋਈ ਨਾ ਕੋਈ ਗੱਲ ਹੁੰਦੀ ਆ। ਇਹਨਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਬਾਦਲ ਵਰਗਿਆਂ ਨੇ। ਇਹ ਦੁਬਾਰਾ ਫੇਰ ਕਹਿੰਦੇ ਨੇ ਇਹਨੂੰ ਆਪਣੇ ਬਾਦਲ ਨੂੰ ਸੱਤਾ ਦੇ ਵਿੱਚ ਲਿਆਉਣ ਵਾਸਤੇ ਅੱਡੀ ਚੋਟੀ ਦਾ ਪੂਰਾ ਸ਼੍ਰੋਮਣੀ ਕਮੇਟੀ ਜ਼ੋਰ ਲਾ ਰਹੀ ਆ ਤੇ ਜਥੇਦਾਰ ਵੀ ਉਹਦੇ ਵਿੱਚ ਭੂਮਿਕਾ ਨਿਭਾ ਰਿਹਾ ਬਾਦਲ ਨੂੰ ਦੁਬਾਰਾ ਲਿਆਉਣ ਵਾਸਤੇ, ਪਰ ਇਹ ਬਣਦੇ ਕੋਈ ਨਹੀਂ। ਇਹਨਾਂ ਨੇ ਗੁਰੂ ਸਾਹਿਬ ਦਾ ਬਹੁਤ ਅਪਮਾਨ ਕੀਤਾ। ਇਹ ਜਦੋਂ ਹੁਣ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਕਿੱਥੇ ਨੇ, ਤੇ ਇੱਕ ਕੱਲ੍ਹ ਦੀ ਖਬਰ ਚੱਲੀ ਜਾਂਦੀ, ਉਹ ਕਹਿੰਦੇ ਸੀ 50-60 ਸਰੂਪ ਜਿਹੜੇ ਨੇ ਸਿੱਟ ਵਾਲੇ ਬਰਾਮਦ ਕਰੇ ਨੇ।
ਬਰਾਮਦ ਕੀਤੇ।
ਫਿਰ ਜੇ ਉਹ 60 ਸਰੂਪ ਬਰਾਮਦ ਹੋ ਗਏ, ਬਾਕੀ ਵੀ ਹੋ ਜਾਣਗੇ ਜਦੋਂ ਲੱਗੇ ਹੋਏ ਨੇ। ਇਹ ਵਧੀਆ ਕੰਮ ਕੀਤਾ ਸੀ, ਸਰਕਾਰ ਦੇ ਨਾਲ ਆ ਇਸ ਕੰਮ ਤੇ, ਭਗਵੰਤ ਮਾਨ ਦੇ ਨਾਲ ਖੜੇ ਆ ਅਸੀਂ ਕਹਿੰਦੇ ਹੁਣ।
ਪਰ ਇੱਥੇ ਆ ਕੇ ਠੀਕ ਹੈ ਤੁਹਾਡੀ ਗੱਲ, ਇੱਥੇ ਆ ਕੇ ਇੱਕ ਚਰਚਾ ਚੱਲੀ, ਕਹਿੰਦੇ ਕਿ ਜਦੋਂ ਬਰਨਾਲੇ ਨੂੰ ਥੰਮਲੇ ਦੇ ਨਾਲ ਬੰਨ੍ਹ ਕੇ ਕੋੜੇ ਮਾਰੇ ਗਏ ਸੀ, ਕੀ ਭਗਵੰਤ ਮਾਨ ਨੂੰ ਜਥੇਦਾਰ ਤਾਂ ਬੁਲਾ ਰਿਹਾ ਕਿ ਉਹ ਹੀ ਸਜ਼ਾ ਦੇਊਗਾ?
ਦੇਖੋ ਜਿਹੜਾ ਬਰਨਾਲਾ ਸੀ ਉਹ ਅੰਮ੍ਰਿਤਧਾਰੀ ਸੀਗਾ, ਉਹਨੂੰ ਬੰਨ ਲਿਆ, ਤਲਬ ਕਰ ਸਕਦੇ ਆ। ਇਹ ਤਾਂ ਪਤਾ ਵੀ ਨਹੀਂ ਹੈਗਾ। ਹੁਣ ਇਹ ਜਥੇਦਾਰ ਇਹਨੂੰ ਕਹਿੰਦਾ, ਜਥੇਦਾਰ ਨੂੰ ਤਾਂ ਇਹਨਾਂ ਨੂੰ ਪਤਿਤ ਕਿਹਨੂੰ ਕਹਿੰਦੇ ਨੇ? ਪਤਿਤ ਤਾਂ ਉਹ ਹੁੰਦਾ ਜਿਹੜਾ ਅੰਮ੍ਰਿਤ ਛਕ ਕੇ ਜਿਹੜਾ ਹੈਗਾ ਉਹ ਭੰਗ ਕਰਦੇ ਛੱਡਦੇ, ਉਹਨੂੰ ਪਤਿਤ ਕਿਹਾ ਜਾਂਦਾ। ਇਹਦਾ ਸਹਿਜਧਾਰੀ ਹੈ ਇੱਕ, ਇਹਦੇ ਕੇਸ ਨਹੀਂ, ਇਹਦੇ ਦਾੜੀ ਨਹੀਂ ਹੈਗੀ। ਇਹਨੂੰ ਸਕੱਤਰੇਤ ਚ ਗੱਲ ਵਾਸਤੇ ਬਣਾਇਆ, ਉਹ ਨਹੀਂ ਇਹਨੂੰ ਸਜ਼ਾ ਦੇ ਸਕਦੇ। ਤਖਤ ਤੇ ਇਹਨੂੰ ਬੁਲਾਉਣ ਦੇ ਹੱਕਦਾਰ ਨਹੀਂ। ਤਾਂ ਹੀ ਤਾਂ ਸਾਰਿਆਂ ਨੇ ਵਿਰੋਧ ਕਰਤਾ, ਕਈ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ ਦੇ 8-9 ਜਿਹੜੇ ਮੈਂਬਰ ਨੇ, ਉਹਨਾਂ ਨੇ ਲਿਖਤ ਰੂਪ ਦੇ ਵਿੱਚ ਸ਼ਿਕਾਇਤ ਕੀਤੀ ਆ ਵੀ ਗਲਤ ਬੁਲਾ ਰਹੇ ਹੋ।
ਵੀ ਗਲਤ ਬੁਲਾ ਰਹੇ ਹੋ।
ਸਾਰਿਆਂ ਨੇ ਕਿਹਾ ਚਲੋ ਜੇ ਬੁਲਾਇਆ ਫਿਰ ਉਹਦਾ ਲੈਬ ਚਲਾਉਣ, ਦਿਖਾਉਣ, ਪੁੱਛਣ ਵੀ ਉਹ ਤੋਂ ਕੀ ਕਰਦਾ, ਸਵਾਲ ਕਰਨ ਦਾ ਹੱਲ ਬਣਦਾ। ਗੱਲ ਤਾਂ ਇਹ ਆ ਵੀ ਜਿਹੜਾ ਇੱਕ ਉਹ ਚਲੋ ਆਪਾਂ ਨੂੰ ਜਿਵੇਂ ਇਹ ਕਹਿੰਦੇ ਨੇ ਪਤਿਤ ਹੋ ਕੇ ਜਾਂ ਉਹ ਗੈਰ ਸਿੱਖ ਹੋ ਕੇ ਉਹ ਇੱਕ ਸਟੈਂਡ ਲੈ ਗਿਆ ਗੁਰੂ ਗ੍ਰੰਥ ਸਾਹਿਬ ਦੀ 328 ਸਰੂਪਾਂ ਦਾ, ਤੇ ਇਹ ਅੰਮ੍ਰਿਤਧਾਰੀ ਹੋ ਕੇ ਧਾਮੀ ਵਰਗੇ ਇਹ ਇਹਨੂੰ ਗੱਲ ਨੂੰ ਠੱਪ ਕਰਨ ਤੇ ਲੱਗੇ ਹੋਏ ਨੇ 328 ਸਰੂਪਾਂ ਨੂੰ। ਫਿਰ ਇੱਕ ਪਾਸੇ ਕਹਿ ਰਹੇ ਨੇ ਵੀ ਇਹ ਘਪਲਾ ਨਹੀਂ ਹੋਇਆ, ਹੇਰ ਫੇਰ ਹੋਇਆ। ਫਿਰ ਚਲੋ ਦੇਖੋ, ਫਿਰ ਉਹ ਕਿੱਥੇ ਗਏ ਨੇ? ਸ਼੍ਰੋਮਣੀ ਕਮੇਟੀ ਜਦੋਂ ਕਿਸੇ ਨੂੰ ਪੈਸੇ ਟਕਾ ਦਿੰਦੀ ਆ, ਕੋਈ ਸਾਬਣ ਤੇਲ ਦਿੰਦੀ ਆ, ਉਹਦਾ ਵੀ ਜਿਹੜਾ ਰਜਿਸਟਰਾਂ ਦੇ ਕੱਲੀ ਕੱਲੀ ਗੱਲ ਚਾੜੀ ਜਾਂਦੀ, ਫਲਾਣੇ ਬੰਦੇ ਨੇ, ਫਲਾਣੇ ਸਕੱਤਰ ਨੇ, ਮੈਨੇਜਰ ਨੇ ਆ ਕੁਝ ਦਿੱਤਾ।
ਉਹਨਾਂ ਦੇ ਬੰਦੇ ਇਹ ਗੱਲ ਕਹਿੰਦੇ, ਉਹ ਕਹਿੰਦੇ ਕੁਤਾਹੀ ਜ਼ਰੂਰ ਹੋਈ ਆ ਮੁਲਾਜ਼ਮਾਂ ਤੋਂ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਇੰਟਰਵਿਊਆਂ ਕਰਦੇ ਹੋ, ਤੁਸੀਂ ਬੇਅਦਬੀ ਦਾ ਸ਼ਬਦ ਵਰਤ ਦਿੰਦੇ ਹੋ। ਬੇਅਦਬੀ ਤਾਂ ਹੋਈ ਨਹੀਂ, ਉਹ ਕਹਿੰਦੇ।
ਨਹੀਂ ਨਹੀਂ, ਫਿਰ ਉਹ ਕਿੱਥੇ ਨੇ ਗੁੰਮ ਹੋਏ ਨੇ ਜਿਹੜੇ, ਕਿੱਥੇ ਨੇ ਉਹ ਫਿਰ ਦੱਸਣ। 2-4 ਦੀ ਹੋ ਸਕਦੀ ਆ ਕੁਤਾਹੀ, 10 ਦੀ ਹੋ ਸਕਦੀ ਆ, ਉਹ ਤਾਂ 328 ਸਰੂਪ ਨੇ, ਉਹ ਇੰਨੇ ਤਾਂ ਨਹੀਂ ਹੋ ਸਕਦੇ। ਚਲੋ 2, 4, 10 ਸਰੂਪ ਨੇ ਜਿਹੜੇ ਆਪਾਂ ਨਹੀਂ ਲਿਖੇ, ਨਹੀਂ ਭੁਲੇਖਾ ਲੱਗ ਸਕਦਾ, ਪਰ ਇੰਨਿਆਂ ਦਾ ਤਾਂ ਭੁਲੇਖਾ ਲੱਗ ਨਹੀਂ ਸਕਦਾ। ਫਿਰ ਜਦੋਂ ਗੁੰਮ ਹੀ ਹੋ ਗਈ, ਤਾਂ ਪਤਾ ਹੀ ਨਹੀਂ, ਫਿਰ ਉਹ ਬੇਅਦਬੀ ਦਾ ਖਬਰ ਕਿੱਥੇ ਰੱਖੇ ਨੇ ਹੋਏ ਨੇ, ਕੀ ਨੇ, ਕਿੱਥੇ ਕਿਹੜੀ ਹਾਲਤ 'ਚ ਹੋਣਗੇ ਉਹ, ਇਹ ਤਾਂ ਸਮਾਂ ਹੀ ਦੱਸੂਗਾ ਜਦੋਂ ਹੁਣ ਹੋਊਗਾ।
ਇਹਨਾਂ ਦਾ ਟਾਸਕ ਫੋਰਸ ਵਾਲਾ ਪ੍ਰਤਾਪ ਸਿੰਘ ਦੀ ਜਿਹੜੀ ਗੱਲ ਕੀਤੀ ਤੁਸੀਂ ਵੀ ਉਹਨਾਂ ਨੇ ਉਦੋਂ ਬੰਦੇ ਬੜੇ ਕੁੱਟੇ, ਆਊ ਲਾ ਦਿੱਤੇ, ਕੋਈ ਭੈਣ ਨਹੀਂ ਵੇਖੀ, ਕੋਈ ਮਾਈ ਨਹੀਂ ਵੇਖੀ, ਕੋਈ ਭਰਾ ਨਹੀਂ ਵੇਖਿਆ, ਕੋਈ ਬਜ਼ੁਰਗ ਨਹੀਂ ਵੇਖਿਆ ਤੇ ਕੋਈ ਬੱਚਾ ਨਹੀਂ ਵੇਖਿਆ, ਲੱਤਾਂ ਬਾਹਾਂ ਤੱਕ ਤੋੜੀਆਂ, ਦਮਾਲੇ ਤੱਕ ਵਧਾ ਦਿੱਤੇ ਗਏ। ਫਿਰ ਉਦੋਂ ਕਿਹੜੇ ਹੁਕਮਾਂ ਦੇ ਵਿੱਚ ਪਾਵਰ ਤੇ ਕਿਹੜੇ ਨਸ਼ੇ ਦੇ ਵਿੱਚ ਉਹਨਾਂ ਨੇ ਆ ਕੇ ਇਦਾਂ ਦਾ?
ਫਿਰ ਉਹ ਇਹਨਾਂ ਦੀ ਵੀ ਸੀ ਬਾਦਲ ਕਿਆਂ ਦੀ 328 ਸਰੂਪ ਗੁੰਮ। ਦੇਖੋ, ਇੱਕ ਪਾਸੇ ਤਾਂ ਬੈਠੇ ਉਹ ਸਿੱਖ ਉਹ ਮੰਗ ਰਹੇ ਨੇ ਹਿਸਾਬ ਕਿਤਾਬ, ਉਹਨਾਂ ਨੂੰ ਡਾਂਗਾਂ ਮਾਰੀਆਂ ਜਾਂਦੀਆਂ ਨੇ, ਉਹਨਾਂ ਦੇ ਦਮਾਲੇ ਵਧਾਏ ਜਾਂਦੇ ਨੇ, ਕੁੱਟਿਆ ਜਾਂਦਾ, ਉਹਨਾਂ ਦੀਆਂ ਬਾਹਾਂ ਤੋੜੀਆਂ ਜਾਂਦੀਆਂ ਨੇ, ਵੱਢੀਆਂ ਜਾਂਦੀਆਂ ਨੇ, ਤੇ ਫਿਰ ਇਹ ਨਾਇਨਸਾਫੀ ਕਿੱਥੋਂ ਦੀ? ਉਹੀ ਗੱਲ ਹੋ ਗਈ ਨਾ, ਬਾਦਲ ਆਪਦਾ ਧੌਂਸ ਦਿਖਾਉਂਦਾ। ਜਦੋਂ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਸਿੱਖ ਉੱਥੇ ਬੁਰਜ ਬਾਹਰ ਸਾਹਿਬ ਵਾਲੇ ਤੋਂ 15 ਦੇ ਵਿੱਚ ਸਰੂਪ ਸਰਸੇ ਵਾਲੇ ਨੇ ਪ੍ਰੇਮੀ ਨੇ ਚੋਰੀ ਕਰ ਲਿਆ। ਉਹਨਾਂ ਨੇ ਕੰਧਾਂ ਤੇ ਲਿਖ ਕੇ ਲਾਤਾ ਵੀ ਸਿੱਖੋ, ਤੁਹਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਕੋਲੇ ਆ, ਜੇ ਤੁਹਾਡੇ ਤੇ ਜੁਰਤ ਆ, ਇੰਨਾ ਸ਼ਬਦ ਲਿਖਿਆ ਹੋਵੇ ਵੀ ਲੈ ਲਓ। ਫਿਰ ਉਦੋਂ ਕਿੱਥੇ ਗਿਆ ਤੀ ਬਾਦਲ? ਇਹਨਾਂ ਦੀ ਸਰਕਾਰ ਸੀ, ਇਹ ਗ੍ਰਹਿ ਮੰਤਰੀ ਸੀ, ਇਹ ਅਖੌਤੀ ਅਕਾਲੀ ਸਿੱਖ, ਇਹਨਾਂ ਨੇ ਮੂਧੇ ਕਿਉਂ ਨਾ ਪਾਏ, ਕਿਉਂ ਨਾ ਫੜੇ ਉਹ? ਉਹਨਾਂ ਨੇ ਸਾਨੂੰ ਲਲਕਾਰ ਦਿੱਤੀ ਹੋਵੇ, ਸਾਡਾ ਰਾਜ ਹੋਵੇ ਇੱਥੇ, ਉਹ ਸਾਨੂੰ ਜਿਹੜਾ ਹੈਗਾ ਦੁਸ਼ਮਣ ਆ ਕੇ ਵੰਗਾਰ ਜੇ ਵੀ ਤੁਹਾਡਾ ਗੁਰੂ ਸਾਡੇ ਕੋਲ ਆ, ਫਿਰ ਤਾਂ ਫਿੱਟ ਲਾਹਨਤ ਆ ਸਾਡੇ ਡੁੱਬ ਕੇ ਮਰਨ ਦਾ ਵੀ ਅਸੀਂ ਕੁਛ ਕਰ ਨਾ ਸਕੀਏ।